Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਆਪਾਂ ਪੰਜਾਬ ਦੇ ਵਿੱਚ ਕਿਵੇਂ ਹਿੰਸਾ ਦਾ ਦੌਰ ਸ਼ੁਰੂ ਹੁੰਦਾ, ਕਿੱਦਾਂ ਚੱਕਰਬਾਜ਼ੀਆਂ ਪੈਂਦੀਆਂ ਤੇ ਧਰਮ ਯੁੱਧ ਮੋਰਚਾ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਨਾ ਸਾਰੀ, ਬਹੁਤ ਹੀ ਵਧੀਆ ਜਾਣਕਾਰੀ ਤੁਹਾਨੂੰ ਆਪਾਂ ਦਵਾਂਗੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ, ਉਹ ਵੀ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਪੰਜਾਬ ਸਮੱਸਿਆ ਜਿਹੜੀ ਮਤਲਬ ਕਿ ਚੱਲਦੀ ਸੀ ਇਹ ਆਜ਼ਾਦੀ ਤੋਂ ਬਾਅਦ, ਇਹ ਪੰਜਾਬ ਸਮੱਸਿਆ ਪੈਦਾ ਕਰਨ ਦੇ ਵਿੱਚ ਜਲੰਧਰ ਦੇ ਵਿੱਚ ਇੱਕ ਪ੍ਰੈਸ, ਖਾਸ ਕਰਕੇ ਉਰਦੂ ਅਖਬਾਰਾਂ ਦਾ ਬਹੁਤ ਵੱਡਾ ਰੋਲ ਹੈ। ਸੋ ਇਹ ਸਾਰੇ ਉਰਦੂ ਦੇ ਅਖਬਾਰ ਦੇਸ਼ ਵੰਡ ਤੋਂ ਪਹਿਲਾਂ ਲਾਹੌਰ ਤੋਂ ਛਪਿਆ ਕਰਦੇ ਸੀਗੇ। ਉੱਥੇ ਵਧੇਰੇ ਕਰਕੇ ਮੁਸਲਿਮ ਲੀਗ ਤੇ ਪਾਕਿਸਤਾਨ ਦੀ ਮੰਗ ਦੇ ਖਿਲਾਫ ਲਿਖਦੇ ਹੁੰਦੇ ਸੀ। ਜਲੰਧਰ ਆ ਕੇ ਇਹਨਾਂ ਨੇ ਭਾਸ਼ਾ ਦਾ ਮਸਲਾ ਖੜ੍ਹਾ ਕਰਤਾ। ਸੋ ਅੰਗਰੇਜ਼ੀ ਰਾਜ ਵੇਲੇ ਸਕੂਲਾਂ 'ਚ ਸਿੱਖਿਆ ਦਾ ਜਿਹੜਾ ਮਾਧਿਅਮ ਉਰਦੂ ਹੁੰਦਾ ਸੀ। ਪੂਰਬੀ ਪੰਜਾਬ ਦੇ ਵਿੱਚ ਗੋਪੀ ਚੰਦ ਭਾਰਗੋ ਦੀ ਸਰਕਾਰ ਨੇ ਸਿੱਖਿਆ ਦਾ ਮਾਧਿਅਮ punjabi ਤੇ ਹਿੰਦੀ ਕਰਤਾ। ਹੁਣ ਆਜ਼ਾਦੀ ਮਿਲਣ ਤੋਂ ਪਹਿਲਾਂ ਪੰਜਾਬ ਦੇ ਸਕੂਲਾਂ 'ਚ 8ਵੀਂ ਜਮਾਤ ਤੱਕ ਸਿੱਖਿਆ ਦਾ ਮਾਧਿਅਮ ਉਰਦੂ ਤੇ ਅੱਗੋਂ ਅੰਗਰੇਜ਼ੀ ਹੁੰਦਾ ਸੀ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਫਿਰ ਪੂਰਬੀ ਪੰਜਾਬ ਦੇ ਵਿੱਚ ਡਾਕਟਰ ਗੋਪੀ ਚੰਦ ਭਾਰਗੋ ਦੀ ਸਰਕਾਰ ਨੇ 1 ਜੂਨ 1948 ਤੋਂ ਉਰਦੂ ਦੀ ਥਾਂ ਤੇ punjabi ਅਤੇ ਹਿੰਦੀ ਬਣਾ ਦਿੱਤਾ। ਤਾਂ ਉਸ ਸਮੇਂ ਸ਼ਹਿਰਾਂ 'ਚ ਸਾਰੇ ਸਕੂਲ ਸੰਬੰਧਿਤ ਨਗਰਪਾਲਿਕਾ ਤੇ ਪਿੰਡਾਂ ਦੇ ਸਕੂਲ ਡਿਸਟ੍ਰਿਕਟ ਬੋਰਡ, ਜਿਹੜੇ ਕਿ ਹੁਣ ਜ਼ਿਲ੍ਹਾ ਪ੍ਰੀਸ਼ਦ ਹੈ, ਇਹਨਾਂ ਦੇ ਅਧੀਨ ਹੋਇਆ ਕਰਦੇ ਸੀ। ਪੰਜਾਬ ਸਰਕਾਰ ਨੇ 1 ਅਕਤੂਬਰ 1957 ਤੋਂ ਇਹ ਸਾਰੇ ਸਕੂਲ ਆਪਣੇ ਪ੍ਰਬੰਧ ਹੇਠ ਲੈ ਲਏ। ਤਾਂ ਉਰਦੂ ਪ੍ਰੈਸ ਜੋ ਕਿ ਲਾਹੌਰ ਤੋਂ ਜਲੰਧਰ ਆ ਗਈ ਸੀਗੀ, ਇਹਨੇ punjabi ਨੂੰ ਸਿੱਖਿਆ ਦਾ ਮਾਧਿਅਮ ਬਣਾਉਣ ਦਾ ਵਿਰੋਧ ਕਰਤਾ। ਜਲੰਧਰ ਮਿਊਨਿਸਪਲ ਕਮੇਟੀ ਨੇ ਫਰਵਰੀ 1949 ਦੇ ਆਪਣੇ ਪ੍ਰਸਤਾਵ ਨੰਬਰ 88 ਅਨੁਸਾਰ ਆਪਣੇ ਸਕੂਲਾਂ 'ਚ ਸਿੱਖਿਆ ਦਾ ਮਾਧਿਅਮ punjabi ਦੀ ਥਾਂ ਹਿੰਦੀ ਕਰਨ ਦਾ ਫੈਸਲਾ ਕੀਤਾ। ਤਾਂ ਉਰਦੂ ਦੇ ਦੋ ਅਖਬਾਰ ਜੋ ਸਿੱਖਾਂ ਅਤੇ punjabi ਬੋਲੀ ਅਤੇ ਭਾਸ਼ਾ ਦੇ ਆਧਾਰ 'ਤੇ punjabi ਸੂਬੇ ਦੀ ਮੰਗ ਦੇ ਵਿਰੁੱਧ ਅਕਸਰ ਲਿਖਦੇ ਰਹਿੰਦੇ ਸੀਗੇ, ਉਹ ਸੀਗੇ ਹਿੰਦ ਸਮਾਚਾਰ ਅਤੇ ਪ੍ਰਤਾਪ। ਇਹਨਾਂ 'ਚ ਹਿੰਦ ਸਮਾਚਾਰ ਵੱਧ ਪੜ੍ਹਿਆ ਜਾਂਦਾ ਤਾ। ਤਾਂ ਇਸ ਵੱਲੋਂ ਫਿਰ ਪੰਜਾਬ ਕੇਸਰੀ ਨਾਂ ਦਾ ਅਤੇ ਪ੍ਰਤਾਪ ਵੱਲੋਂ ਵੀਰ ਪ੍ਰਤਾਪ ਨਾਂ ਦੇ ਹਿੰਦੀ ਅਖਬਾਰ ਵੀ ਸ਼ੁਰੂ ਕੀਤੇ ਗਏ। ਤੇ ਰੋਜ਼ਾਨਾ ਮਿਲਾਪ ਉਰਦੂ ਜਿਹੜਾ ਅਖਬਾਰ ਸੀ, ਇਹਨੇ ਹਿੰਦੀ ਮਿਲਾਪ ਸ਼ੁਰੂ ਕਰ ਲਿਆ। ਇਹਨਾਂ ਅਖਬਾਰਾਂ ਦੇ ਸੰਪਾਦਕਾਂ ਨੇ ਆਪਣੇ ਪਾਠਕਾਂ ਦਾ ਘੇਰਾ ਵਧਾਉਣ ਦਾ ਮੁਕਾਬਲਾ ਸ਼ੁਰੂ ਕੀਤਾ, ਜਿਵੇਂ ਹੁਣ ਕੰਪੀਟੀਸ਼ਨ ਚੱਲਦਾ। ਇਹਨਾਂ ਅਖਬਾਰਾਂ ਨੇ 1951 ਤੇ ਫਿਰ 1961 ਦੀ ਮਰਦਮਸ਼ੁਮਾਰੀ ਸਮੇਂ punjabi ਹਿੰਦੂਆਂ ਨੂੰ ਆਪਣੀ ਮਾਂ ਬੋਲੀ punjabi ਦੀ ਥਾਂ ਹਿੰਦੀ ਲਿਖਵਾਉਣ ਲਈ ਪ੍ਰੇਰਿਆ।
ਜਿਹਦੇ 'ਚ ਉਹ ਪੂਰੀ ਤਰ੍ਹਾਂ ਸਫਲ ਵੀ ਹੋਏ। ਇਹਦਾ ਹੀ ਸਿੱਟਾ ਹੈ ਕਿ ਜਦੋਂ ਬੜੇ ਲੰਬੇ ਸੰਘਰਸ਼ ਪਿੱਛੋਂ ਮਾਰਚ 1966 'ਚ ਭਾਸ਼ਾ ਦੇ ਆਧਾਰ 'ਤੇ ਅਤੇ ਪੰਜਾਬੀ ਸੂਬੇ ਦੀ ਮੰਗ ਪ੍ਰਵਾਨ ਹੋਈ ਤਾਂ ਚੰਡੀਗੜ੍ਹ ਅਤੇ ਅਨੇਕਾਂ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਰਹਿ ਗਏ। ਕਿਉਂ ਜੋ ਹੱਦਬੰਦੀ ਕਮਿਸ਼ਨ ਨੂੰ 1961 ਦੀ ਮਰਦਮਸ਼ੁਮਾਰੀ ਦੇ ਆਧਾਰ 'ਤੇ ਸਿਫਾਰਸ਼ ਕਰਨ ਲਈ ਕਿਹਾ ਗਿਆ ਸੀ। ਤਾਂ ਹਿੰਦ ਸਮਾਚਾਰ ਗਰੁੱਪ ਦੇ ਸੰਪਾਦਕ ਲਾਲਾ ਜਗਤ ਨਰਾਇਣ, ਇਹਨੇ ਤਾਂ 1981 ਦੀ ਮਰਦਮਸ਼ੁਮਾਰੀ ਵੇਲੇ ਵੀ ਪੰਜਾਬੀ ਹਿੰਦੂਆਂ ਨੂੰ ਅਜਿਹਾ ਕਰਨ ਲਈ ਉਕਸਾਇਆ ਸੀ। ਤਾਂ ਆਮ ਸਿੱਖ ਇਸ ਪਰਿਵਾਰ ਨੂੰ ਐਂਟੀ ਸਿੱਖ ਅਖਬਾਰ ਸਮਝਦੇ ਰਹੇ। ਸਾਲ 1978 ਦੀ ਵਿਸਾਖੀ ਸਮੇਂ ਅੰਮ੍ਰਿਤਸਰ ਵਿਖੇ ਜੋ ਨਿਰੰਕਾਰੀ ਸਮਾਗਮ ਹੋਇਆ ਸੀ, ਉਹਦਾ ਮੁੱਖ ਮਹਿਮਾਨ ਵਜੋਂ ਲਾਲਾ ਜਗਤ ਨਰਾਇਣ ਆਇਆ ਸੀ। ਤਾਂ ਉਹਨਾਂ ਨੇ ਹਥਿਆਰਬੰਦ ਨਿਰੰਕਾਰੀਆਂ ਵੱਲੋਂ 13 ਸਿੰਘਾਂ ਦੀ ਹੱਤਿਆ ਪਿੱਛੋਂ ਸਮਾਗਮ ਨੂੰ ਸੰਬੋਧਨ ਕੀਤਾ ਸੀ ਤੇ ਇਹਨਾਂ ਨੇ ਨਿਰੰਕਾਰੀਆਂ ਦਾ ਪੱਖ ਪੂਰਿਆ। ਤਾਂ ਉਸ ਉਪਰੰਤ ਵੀ ਸਿੱਖ ਵਿਰੋਧੀ ਅਤੇ ਨਿਰੰਕਾਰੀਆਂ ਦੇ ਹੱਕ 'ਚ ਸੰਪਾਦਕੀ ਲਿਖਦੇ ਤੇ ਖਬਰਾਂ ਲਾਉਂਦੇ ਰਹੇ। ਇਸੇ ਸਾਲ ਹਿੰਦ ਸਮਾਚਾਰ ਗਰੁੱਪ ਵੱਲੋਂ ਪੰਜਾਬੀ ਦਾ ਰੋਜ਼ਾਨਾ ਅਖਬਾਰ ਜਗਬਾਣੀ ਵੀ ਸ਼ੁਰੂ ਕੀਤਾ ਗਿਆ, ਤਾਂ ਜਿਹਦੇ ਬਾਰੇ ਆਮ ਸਿੱਖਾਂ 'ਚ ਇਹ ਪ੍ਰਭਾਵ ਸੀ ਕਿ ਇਹ ਨਿਰੰਕਾਰੀਆਂ ਦੇ ਪੈਸੇ ਨਾਲ ਸ਼ੁਰੂ ਕੀਤਾ ਗਿਆ। ਉਰਦੂ ਤੇ ਹਿੰਦੀ ਦੇ ਅਖਬਾਰਾਂ ਵਾਂਗ ਇਸ ਅਖਬਾਰ ਦੀ ਪਾਲਿਸੀ ਵੀ ਸਿੱਖ ਵਿਰੋਧੀ ਹੋ ਸੀਗੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਗਬਾਣੀ ਅਖਬਾਰ ਨੂੰ ਅੱਗਬਾਣੀ ਕਿਹਾ ਕਰਦੇ ਸੀਗੇ। ਮਾਰਚ 1981 ਦੀ 13 ਤੋਂ 15 ਤਰੀਕ ਨੂੰ ਚੀਫ ਖਾਲਸਾ ਦੀਵਾਨ ਵੱਲੋਂ 54ਵੀਂ All India Sikh Educational Conference ਕੀਤੀ ਗਈ, ਜਿਹਦੀ ਪ੍ਰਧਾਨਗੀ ਅਮਰੀਕਾ ਸਥਿਤ ਨਨਕਾਣਾ ਸਾਹਿਬ ਫਾਊਂਡੇਸ਼ਨ ਦੇ ਚੇਅਰਮੈਨ ਗੰਗਾ ਸਿੰਘ ਢਿੱਲੋਂ ਨੇ ਕਰੀ। ਉਹਨਾਂ ਨੇ ਆਪਣੀ ਪ੍ਰਧਾਨਗੀ ਭਾਸ਼ਣ 'ਚ ਸਿੱਖ ਇੱਕ ਵੱਖਰੀ ਕੌਮ ਦਾ ਸੰਦੇਸ਼ ਦਿੱਤਾ, ਜੋ ਬੜੀ ਛੇਤੀ ਸਿੱਖਾਂ 'ਚ ਮਕਬੂਲ ਹੋ ਗਿਆ। ਜਲੰਧਰ ਦੇ ਉਰਦੂ ਪ੍ਰੈਸ ਨੇ ਡਟ ਕੇ ਇਹਦੀ ਵਿਰੋਧਤਾ ਕਰੀ। ਇਹ ਨਾਅਰਾ ਅਮਰੀਕਾ ਵਿੱਚ ਵੀ ਖੂਬ ਪ੍ਰਚਾਰਿਆ ਗਿਆ ਤੇ ਕਈ ਸਿੱਖ ਲੀਡਰ ਇਹਦੇ ਹੱਕ 'ਚ ਬਿਆਨ ਦਿੰਦੇ ਰਹੇ। ਇਹ ਸਮਝਿਆ ਜਾਣ ਲੱਗਾ ਸੀ ਕਿ ਬਹੁਤੇ ਅਮਰੀਕਨ ਸਿੱਖ ਲੀਡਰਾਂ ਵੱਲੋਂ ਖਾਲਿਸਤਾਨ ਦੀ ਮੰਗ ਉਠਾਈ ਜਾ ਰਹੀ ਹੈ। ਦਿੱਲੀ ਦੇ ਇੱਕ ਹਫ਼ਤਾਵਾਰੀ ਅੰਗਰੇਜ਼ੀ ਅਖਬਾਰ ਨੇ ਅਮਰੀਕਾ ਜਾ ਕੇ ਇਹਦੇ ਬਾਰੇ ਖੋਜ ਭਰਪੂਰ ਲੇਖ ਵੀ ਲਿਖੇ। ਤਾਂ ਇਸੇ ਸਾਲ ਦੇ ਮੱਧ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ ਗਿਆਨੀ ਗੁਰਦਾਸ ਸਿੰਘ ਅਜਨੋਹਾ ਹੁੰਦੇ ਸੀ, ਇਹ ਅਮਰੀਕਾ ਗਏ ਹੋਏ ਸੀਗੇ। ਉੱਥੇ ਉਹਨਾਂ ਨੇ ਅਮਰੀਕਨ ਸਿੱਖ ਲੀਡਰ ਦੀਦਾਰ ਸਿੰਘ ਬੈਂਸ ਨੂੰ ਅੰਮ੍ਰਿਤਪਾਨ ਕਰਵਾਇਆ। ਤਾਂ ਬੈਂਸ ਨੂੰ ਖਾਲਿਸਤਾਨੀ ਨੇਤਾ ਸਮਝਿਆ ਜਾਂਦਾ ਸੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਸਮੇਂ ਦੇ ਪ੍ਰਧਾਨ ਜਥੇਦਾਰ ਸੰਤੋਖ ਸਿੰਘ ਸੀ, ਜੋ ਕਿ ਇੰਦਰਾ ਗਾਂਧੀ ਦੇ ਬਹੁਤ ਨੇੜੇ ਸੀ। ਇਹਦਾ ਇੱਕ ਬਿਆਨ ਜਥੇਦਾਰ ਸਾਹਿਬ ਵਿਰੁੱਧ ਹਿੰਦ ਸਮਾਚਾਰ ਗਰੁੱਪ ਦੇ ਅਖਬਾਰਾਂ 'ਚ 5 ਅਗਸਤ 1981 ਨੂੰ ਛਪਿਆ, ਜਿਹਦੇ ਵਿੱਚ ਦੋਸ਼ ਲਗਾਇਆ ਗਿਆ ਕਿ ਅਜਨੋਹਾ ਸਾਹਿਬ ਅਮਰੀਕਾ ਵਿੱਚ ਖਾਲਿਸਤਾਨ ਦੇ ਹੱਕ 'ਚ ਪ੍ਰਚਾਰ ਤੇ ਪੈਸੇ ਇਕੱਠੇ ਕਰ ਰਹੇ।
ਤਾਂ ਜਥੇਦਾਰ ਅਜਨੋਹੇ ਨੇ ਅੰਮ੍ਰਿਤਸਰ ਵਾਪਸ ਮੁੜ ਕੇ ਦੂਜੇ ਸਿੰਘ ਸਾਹਿਬਾਨਾਂ ਨੂੰ ਕਿਹਾ ਕਿ ਉਹਨਾਂ ਵਿਰੁੱਧ ਜਾਂਚ ਕੀਤੀ ਜਾਏ, ਜੇ ਦੋਸ਼ ਸਹੀ ਹੈ ਤਾਂ ਉਹਨਾਂ ਨੂੰ ਤਨਖਾਹ ਲਾਈ ਜਾਏ, ਤਾਂ ਉਸ ਉਪਰੰਤ ਹੀ ਉਹ ਆਪਣਾ ਅਹੁਦਾ ਮੁੜ ਸੰਭਾਲਣਗੇ। ਤਾਂ ਇਸ ਬਿਆਨ ਕਾਰਨ ਜਥੇਦਾਰ ਸੰਤੋਖ ਸਿੰਘ ਨੂੰ ਪੰਜ ਸਿੰਘ ਸਾਹਿਬਾਨਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬੁਲਾਇਆ ਗਿਆ। ਤਾਂ ਉਸ ਬਿਆਨ ਦੇ ਛਪਣ ਤੋਂ ਪਿੱਛੋਂ ਲਾਲਾ ਜਗਤ ਨਰਾਇਣ ਨੇ ਆਪਣੇ ਸੰਪਾਦਕੀ ਨੋਟ ਵਿੱਚ ਜਥੇਦਾਰ ਅਜਨੋਹੇ ਨੂੰ ਦੇਸ਼ ਦਾ ਗੱਦਾਰ ਕਰਾਰ ਦੇ ਦਿੱਤਾ ਤੇ ਉਹਨਾਂ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ। ਤਾਂ ਸੰਤ ਜਰਨੈਲ ਸਿੰਘ ਜੀ ਨੇ ਸਿੱਖਾਂ ਦੀ ਸਰਬ ਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਈ ਵਰਤੇ ਗਏ ਗੱਦਾਰ ਸ਼ਬਦ ਦਾ ਗੰਭੀਰ ਨੋਟਿਸ ਲੈ ਲਿਆ ਤੇ ਆਪਣੇ ਜਥੇ ਦੇ ਮੈਂਬਰਾਂ ਨੂੰ ਕਿਹਾ ਕਿ ਮਰ ਜਾਓ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਈ ਗੱਦਾਰ ਸ਼ਬਦ ਵਰਤ ਕੇ ਸਾਡੀ ਇੱਜ਼ਤ ਨੂੰ ਹੱਥ ਪਾਇਆ। ਸੰਤ ਜਰਨੈਲ ਸਿੰਘ ਜੀ ਖਾਲਸਾ ਨੇ ਆਪਣੇ ਪਿੰਡ ਰੋਡੇ ਦੇ ਭਾਈ ਨਛੱਤਰ ਸਿੰਘ ਤੇ ਆਪਣੇ ਭਤੀਜੇ ਭਾਈ ਸਵਰਨ ਸਿੰਘ ਨੂੰ ਇਹਦਾ ਬਦਲਾ ਲੈਣ ਲਈ ਤਿਆਰ ਕੀਤਾ। 9 ਸਤੰਬਰ ਨੂੰ ਲਾਲਾ ਜਗਤ ਨਾਰਾਇਣ ਜਦੋਂ ਕੁਰੂਕਸ਼ੇਤਰ ਤੋਂ ਵਾਪਸ ਆ ਰਹੇ ਸਨ, ਲੁਧਿਆਣੇ ਦੇ ਨੇੜੇ ਲਾਡੋਵਾਲ ਵਿਖੇ ਉਹਨਾਂ ਦਾ ਮਤਲਬ ਕਿ ਕਤਲ ਹੋ ਗਿਆ। ਨਛੱਤਰ ਸਿੰਘ ਰੋਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੰਤ ਭਿੰਡਰਾਂ ਵਾਲਿਆਂ ਦੇ ਇਸ ਕਤਲ ਕੇਸ 'ਚ ਵਾਰੰਟ ਜਾਰੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਹਰਿਆਣੇ ਦੇ ਇੱਕ ਪਿੰਡ ਚੰਦੋ ਕਲਾਂ ਵਿਖੇ ਪੁਲਿਸ ਨੇ ਛਾਪਾ ਮਾਰਿਆ। ਤਾਂ ਸੰਤ ਜੀ ਨੂੰ ਪਹਿਲਾਂ ਹੀ ਇਹਦੇ ਬਾਰੇ ਸੂਚਨਾ ਮਿਲ ਗਈ ਸੀ ਤੇ ਉਹ ਉੱਥੋਂ ਚੱਲ ਕੇ ਚੌਂਕ ਮਹਿਤਾ ਪਹੁੰਚ ਗਏ ਸੀ। ਪੰਜਾਬ ਤੇ ਹਰਿਆਣਾ ਪੁਲਿਸ ਨੇ ਉੱਥੇ ਪਿੰਡ ਦੇ ਲੋਕਾਂ ਤੇ ਬੜਾ ਹੀ ਤਸ਼ੱਦਦ ਕੀਤਾ ਤੇ ਜੱਥਾ ਭਿੰਡਰਾਂ ਦੀਆਂ ਦੋ ਬੱਸਾਂ ਧਾਰਮਿਕ ਪੋਥੀਆਂ ਤੇ ਗ੍ਰੰਥਾਂ ਸਮੇਤ ਅਗਨ ਭੇਟ ਕੀਤੀਆਂ। ਸਮੁੱਚੇ ਸਿੱਖ ਜਗਤ ਦੇ ਵਿੱਚ ਮਧੂਬਨ ਅਤੇ ਚੰਦੋ ਕਲਾਂ ਦੀਆਂ ਘਟਨਾਵਾਂ ਕਾਰਨ ਭਾਰੀ ਰੋਸ ਫੈਲ ਗਿਆ। ਸੰਤਾਂ ਨੇ ਮਹਿਤਾ ਚੌਕ ਪਹੁੰਚ ਕੇ ਐਲਾਨ ਕਰਤਾ ਕਿ 20 ਸਤੰਬਰ ਨੂੰ ਇਹ ਆਪਣੀ ਗ੍ਰਿਫਤਾਰੀ ਦੇਣਗੇ। ਅਕਾਲੀ ਦਲ ਨੇ ਵੀ ਸੰਤ ਜੀ ਨੂੰ ਸ਼ਾਂਤਮਈ ਢੰਗ ਨਾਲ ਗ੍ਰਿਫਤਾਰੀ ਦੇਣ ਦੀ ਸਲਾਹ ਦਿੱਤੀ ਸੀ। ਸੇਵਾ ਮੁਕਤ ਲੈਫਟੀਨੈਂਟ ਜਨਰਲ SK Sinha, ਜੋ ਉਸ ਸਮੇਂ ਚੰਡੀ ਮੰਦਿਰ ਵਿਖੇ ਭਾਰਤੀ ਫੌਜ ਦੀ ਪੱਛਮੀ ਕਮਾਂਡ ਦੇ ਮੁਖੀ ਸੀ, ਇਹਨਾਂ ਅਨੁਸਾਰ ਸਰਕਾਰ ਨੇ ਉਸ ਸਮੇਂ ਸੰਤਾਂ ਨੂੰ ਗ੍ਰਿਫਤਾਰ ਕਰਨ ਲਈ ਫੌਜ ਦੀ ਮੰਗ ਕੀਤੀ ਸੀ, ਪਰ ਉਹਨਾਂ ਨੇ ਦਲੀਲਾਂ ਦੇ ਕੇ ਨਾਂਹ ਕਰ ਦਿੱਤੀ ਸੀ, ਜਿਹਨੂੰ ਸਰਕਾਰ ਨੇ ਮੰਨ ਲਿਆ ਸੀ। 20 ਸਤੰਬਰ ਨੂੰ ਐਸੇ ਹੈਰਾਨੀ ਹੁੰਦੀ ਹੈ, ਸੰਤ ਨੂੰ ਫੜਨ ਵਾਸਤੇ ਪੁਲਿਸ ਨਹੀਂ, ਪੰਜਾਬ ਦੀ ਫੌਜ ਨੂੰ ਮਤਲਬ ਕਿ ਮੰਗਿਆ ਗਿਆ ਵੀ ਸਾਨੂੰ ਫੌਜ ਚਾਹੀਦੀ ਹੈ। ਕਮਾਲ ਦੀ ਗੱਲ ਹੈ। ਤਾਂ ਉਸ ਤੋਂ ਬਾਅਦ 20 ਸਤੰਬਰ ਨੂੰ ਫਿਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਚੌਂਕ ਮਹਿਤਾ ਵਿਖੇ ਹਜ਼ਾਰਾਂ ਹੀ ਸਿੰਘਾਂ ਦਾ ਇੱਕ ਵਿਸ਼ਾਲ ਇਕੱਠ ਹੋਇਆ ਤੇ ਦੀਵਾਨ ਤੋਂ ਬਾਅਦ ਸੰਤ ਭਿੰਡਰਾਂ ਵਾਲਿਆਂ ਨੇ ਪੁਰਅਮਨ ਤੇ ਸ਼ਾਂਤੀ ਢੰਗ ਨਾਲ ਆਪਣੀ ਗ੍ਰਿਫਤਾਰੀ ਜਿਹੜੀ ਸੀਗੀ ਇਹ ਦਿੱਤੀ। ਤਾਂ ਇਸ ਮੌਕੇ ਤੇ ਸੰਤ ਹਰਚਰਨ ਸਿੰਘ ਲੌਂਗੋਵਾਲ, ਟੌਹੜਾ ਤੇ ਹੋਰ ਪੰਥਕ ਨੇਤਾਵਾਂ ਨੇ ਸੰਗਤਾਂ ਨੂੰ ਸੰਬੋਧਨ ਕੀਤਾ। ਦਿੱਲੀ ਦੇ ਅਕਾਲੀ ਨੇਤਾ ਜਥੇਦਾਰ ਸੰਤੋਖ ਸਿੰਘ ਨੇ ਭੜਕਾਊ ਤਕਰੀਰ ਕੀਤੀ। ਸੰਤ ਲੌਂਗੋਵਾਲ ਨੇ ਸੰਤ ਭਿੰਡਰਾਂਵਾਲੇ ਦੀ ਚੜ੍ਹਦੀ ਕਲਾ ਅਤੇ ਰਿਹਾਈ ਲਈ 21 ਸਤੰਬਰ ਨੂੰ ਆਲਮਗੀਰ ਲੁਧਿਆਣਾ ਵਿਖੇ ਪੁੱਜਣ ਦਾ ਸੱਦਾ ਦਿੱਤਾ।
ਇੱਥੇ ਇਕੱਤਰ ਹੋਈਆਂ ਸੰਗਤਾਂ ਜਦੋਂ ਘਰਾਂ ਨੂੰ ਵਾਪਸ ਜਾ ਰਹੀਆਂ ਸਨ ਤਾਂ ਪੁਲਿਸ ਨੇ ਮਾਮੂਲੀ ਜਿਹੀ ਭੜਕਾਹਟ ਉੱਤੇ ਇਹਨਾਂ ਤੇ ਅੰਧਾਧੁੰਦ ਫਾਇਰਿੰਗ ਕਰਕੇ ਲਗਭਗ ਦਰਜਨ singh ਉੱਥੇ ਸ਼ਹੀਦ ਕਰਤੇ। ਤਰਨ ਤਾਰਨ ਤੇ ਜਲੰਧਰ ਸ਼ਹਿਰ 'ਚ ਮੋਟਰਸਾਈਕਲ ਸਵਾਰ ਅਣਪਛਾਤੇ ਵਿਅਕਤੀ ਨੇ ਗੋਲੀ ਚਲਾ ਕੇ ਕਈ ਬੰਦੇ ਹਲਾਕ ਕਰਤੇ। ਇਹਦੇ ਨਾਲ ਹੀ ਪੰਜਾਬ 'ਚ ਹਿੰਦੂ ਸਿੱਖਾਂ ਵਿਚਕਾਰ ਇੱਕ ਫਿਰਕੂ ਤਣਾਅ ਪੈਦਾ ਹੋਣਾ ਸ਼ੁਰੂ ਹੋ ਗਿਆ। ਆਲਮਗੀਰ ਦੇ ਵਿੱਚ ਅਕਾਲੀ ਹਾਈ ਕਮਾਂਡ ਦੀ ਮੀਟਿੰਗ ਤੋਂ ਬਾਅਦ ਸੰਤ ਲੌਂਗੋਵਾਲ ਨੇ ਸਿੰਘਾਂ ਦੇ ਵਿਸ਼ਾਲ ਦੀਵਾਨ ਨੂੰ ਸੰਬੋਧਨ ਕਰਦਿਆਂ ਸਰਕਾਰ ਨੂੰ ਅਲਟੀਮੇਟਮ ਦੇ ਦਿੱਤਾ ਕਿ ਜੇਕਰ 16 ਅਕਤੂਬਰ ਤੱਕ ਸਰਕਾਰ ਨੇ ਸੰਤਾਂ ਨੂੰ ਰਿਹਾ ਨਾ ਕੀਤਾ ਤੇ ਮੰਗਾਂ ਨਾ ਪ੍ਰਵਾਨ ਕੀਤੀਆਂ ਤਾਂ 18 ਅਕਤੂਬਰ ਤੋਂ ਸਿਵਲ ਨਾਫਰਮਾਨੀ ਸ਼ੁਰੂ ਕਰ ਦਿੱਤੀ ਜਾਏਗੀ। ਇਸੇ ਦੌਰਾਨ ਫਿਰ 29 ਸਤੰਬਰ ਨੂੰ ਗਜਿੰਦਰ singh ਦੀ ਅਗਵਾਈ 'ਚ ਦਲ ਖਾਲਸਾ ਦੇ 5 ਨੌਜਵਾਨਾਂ ਨੇ ਹਵਾਈ ਜਹਾਜ਼ ਅਗਵਾ ਕਰ ਲਿਆ ਤੇ ਉਹਨੂੰ ਲਾਹੌਰ ਲੈ ਗਏ। ਤਾਂ ਪੰਜਾਬ ਦੀ ਸਥਿਤੀ ਦੋਸਤੋ ਬੜੀ ਨਾਜ਼ੁਕ ਹੋ ਗਈ ਸੀ ਉਸ ਸਮੇਂ। ਸੋ ਇਹਨੂੰ ਮੁੱਖ ਰੱਖਦਿਆਂ ਫਿਰ ਇੰਦਰਾ ਗਾਂਧੀ ਖੁਦ ਚੰਡੀਗੜ੍ਹ ਆਈ ਤੇ ਅਕਾਲੀ ਲੀਡਰਾਂ ਨੂੰ ਗੱਲਬਾਤ ਦਾ ਸੱਦਾ ਦਿੱਤਾ ਤੇ ਇਸ ਲਈ 13 ਅਕਤੂਬਰ ਦੀ ਤਾਰੀਖ ਮਿਥੀ ਗਈ। ਪਰ ਸੰਤ ਲੌਂਗੋਵਾਲ ਨੇ ਦ੍ਰਿੜ ਸਟੈਂਡ ਲਿਆ ਕਿ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸੰਤਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਤੇ ਚੰਦੋ ਕਲਾਂ ਤੇ ਚੌਂਕ ਮਹਿਤਾ ਦੀਆਂ ਘਟਨਾਵਾਂ ਦੀ ਜੁਡੀਸ਼ੀਅਲ ਜਾਂਚ ਕਰਵਾਈ ਜਾਏ। ਸਰਕਾਰ ਨੂੰ ਇਹ ਸ਼ਰਤਾਂ ਮੰਨਣੀਆਂ ਪਈਆਂ। ਸੰਤ ਭਿੰਡਰਾਂ ਵਾਲੇ 15 ਅਕਤੂਬਰ ਨੂੰ ਫਿਰੋਜ਼ਪੁਰ ਜੇਲ੍ਹ ਤੋਂ ਰਿਹਾ ਕਰ ਦਿੱਤੇ ਗਏ ਤੇ ਚੰਦੋ ਕਲਾਂ ਤੇ ਚੌਂਕ ਮਹਿਰਾ ਦੀਆਂ ਘਟਨਾਵਾਂ ਦੀ ਜੁਡੀਸ਼ੀਅਲ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਗਏ ਤੇ ਲਾਲਾ ਜਗਤ ਨਰਾਇਣ ਹੱਤਿਆ ਕੇਸ ਵਿੱਚ ਅਦਾਲਤ ਵੱਲੋਂ ਭਾਈ ਨਛੱਤਰ singh ਰੋਡੇ ਨੂੰ ਉਮਰ ਕੈਦ ਸੁਣਾਈ ਗਈ ਤੇ ਭਾਈ ਸਵਰਨ singh ਨੂੰ ਬਰੀ ਕਰ ਦਿੱਤਾ ਗਿਆ। ਇੱਦਾਂ ਚੱਕਰਬਾਜੀ ਦੋਸਤੋ ਪਈ ਸੀ ਉਦੋਂ। ਹੁਣ ਇਸ ਤੋਂ ਬਾਅਦ ਦੀ ਜਿਹੜੀ ਗੱਲਬਾਤ ਹੈ, ਇੱਥੇ ਮਤਲਬ ਕਿ ਇੱਥੋਂ ਮੁੱਢ ਬੰਨ੍ਹ ਹੋਇਆ ਸੀ ਅਸਲ ਦੇ ਵਿੱਚ ਪੰਜਾਬ ਦੀ ਬਰਬਾਦੀ ਦਾ, ਤੁਸੀਂ ਹਿਸਾਬ ਲਾ ਲਓ। ਤੋ ਇਹ ਬਹੁਤ ਹੀ ਚੀਜ਼ਾਂ ਮਤਲਬ ਕਿ ਸਿਰ ਜੋੜ ਕੇ ਬੈਠ ਕੇ ਇਹਨਾਂ ਦਾ ਮੁਲਾਂਕਣ ਕਰਨਾ ਬਣਦਾ ਅੱਜ ਪੰਥਕ ਲੀਡਰਾਂ ਨੂੰ, ਵਿਦਵਾਨਾਂ ਨੂੰ, ਲਿਖਾਰੀਆਂ ਨੂੰ, ਬੁੱਧੀਜੀਵੀਆਂ ਨੂੰ, ਸੰਤਾਂ ਨੂੰ। ਹਾਂਜੀ, ਸੋ ਅੱਜ ਸਿਰ ਜੋੜ ਕੇ ਬੈਠ ਕੇ ਇਹਨਾਂ ਚੀਜ਼ਾਂ ਦਾ ਮੁਲਾਂਕਣ ਕਰਨਾ ਚਾਹੀਦਾ ਤੇ ਅੱਗੇ ਲਈ ਕੀ ਰਣਨੀਤੀਆਂ ਤਿਆਰ ਕਰਨੀਆਂ ਚਾਹੀਦੀਆਂ ਦੋਸਤੋ। ਸੋ ਇਹ ਗੱਲਾਂ ਬਹੁਤ ਹੀ ਧਿਆਨ ਮੰਗਦੀਆਂ ਏ, ਕਿਉਂਕਿ ਆਪਾਂ ਬਹੁਤ ਹਵਾ 'ਚ ਹੋ ਕੇ ਬਹੁਤ ਗੱਲਾਂ ਇੱਦਾਂ ਹੀ ਚੱਕ ਦਿੰਦੇ ਫੱਟੇ, ਲੇਕਿਨ ਬਹੁਤ ਦਿਮਾਗੀ ਇਹ ਸੂਝ-ਬੂਝ ਨਾਲ ਇਹ ਰਾਜ ਭਾਗ ਚੱਲਦੇ ਹੁੰਦੇ ਆ। ਇਹ ਕੋਈ ਛੋਟੀਆਂ ਮੋਟੀਆਂ ਗੱਲਾਂ ਨਹੀਂ ਹੈ, ਇਹ ਕੋਈ ਪਿੰਡ ਦੀ ਸਰਪੰਚੀ ਨਹੀਂ ਹੈਗੀ। ਇਹਦੇ ਵਿੱਚ ਹਰ ਇੱਕ ਪੱਖ ਦੇਖਣਾ ਪੈਂਦਾ, ਹਰ ਇੱਕ ਚੀਜ਼ ਦੇਖਣੀ ਪੈਂਦੀ, ਵਾਚਣੀ ਪੈਂਦੀ ਹੈ। ਹਾਂਜੀ, ਹਰ ਇੱਕ ਵਰਗ ਦੇਖਣਾ ਪੈਂਦਾ। ਸੋ ਇਹ ਸੀ ਅੱਜ ਦੀ ਦੋਸਤੋ ਵੀਡੀਓ। ਸੋ ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ, ਅੱਗੇ ਕੀ ਹੁੰਦਾ ਦੱਸਾਂਗੇ ਤੁਹਾਨੂੰ। ਸੋ ਹੋਰ ਕੋਈ ਇਤਿਹਾਸ ਤੁਸੀਂ ਸੁਣਨਾ ਚਾਹੁੰਦੇ ਹੋ ਉਹਦੇ ਬਾਰੇ ਵੀ ਦੱਸੋ, ਆਪਾਂ ਉਹ ਵੀ ਸ਼ੁਰੂ ਕਰਾਂਗੇ। ਸੋ ਦਿਓ ਆਗਿਆ ਹੁਣ, ਚੜ੍ਹਦੀ ਕਲਾ। ਔਰ ਚੈਨਲ ਜਿਹਨੇ ਆਪਣੇ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹ ਆਪਣਾ ਜ਼ਰੂਰ ਕਰ ਲਓ ਤੇ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਆ ਕਰੋ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।